ਅਧਿਕਾਰੀਆਂ ਨੇ ਕੋਈ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਕਿ ਸਾਡੇ ਕੁਝ ਭ੍ਰਿਸ਼ਟਾਚਾਰੀ ਸਾਥੀ ਜਿਹੜੇ ਨੇ, ਉਹਨਾਂ ਦੇ ਹੱਕ 'ਚ। ਠੀਕ ਹੈ, ਭ੍ਰਿਸ਼ਟਾਚਾਰ ਕਿਸੇ ਨੂੰ ਵੀ ਅਲਾਉ ਨਹੀਂ ਕਰਾਂਗੇ, ਉਹ ਚਾਹੇ ਸਾਡਾ ਘਰ ਦਾ ਹੋਵੇ, ਸਕਾ ਹੋਵੇ। ਤੇ ਪਰ ਕਿਸੇ ਨੂੰ ਇਹ ਵੀ ਨਹੀਂ ਅਸੀਂ ਅਹਿਸਾਸ ਹੋਣ ਦੇਵਾਂਗੇ ਕਿ ਜੇ ਤੇਰੇ ਸਾਈਨ ਹੋਣ ਲੱਗ ਗਏ, ਤੂੰ ਰੱਬ ਨਹੀਂ ਬਣ ਗਿਆ। ਇੱਥੇ ਬਹੁਤ ਬੰਦੇ ਆ ਜਿਹੜੇ ਆਪਣੇ ਆਪ ਨੂੰ ਰੱਬ ਬਣਨ ਦਾ ਵਹਿਮ ਪਾਲੀ ਬੈਠੇ ਆ। ਮੈਂ ਉਹਨਾਂ ਨੂੰ ਕਹਿਣਾ ਕਿ ਖੁਸ਼ਫਹਿਮੀ ਜਾਂ ਗਲਤਫਹਿਮੀ ਆਪਣੇ ਦਿਲ ਚੋਂ ਕੱਢ ਦਿਓ। ਸਰਕਾਰ ਜਿਹੜੀ ਹੈ, ਉਹ ਇਮਾਨਦਾਰ ਹੈ। ਸਰਕਾਰ ਦਾ ਮੁਖੀਆ 3 ਸਾਲ ਹੋ ਗਏ ਲਗਭਗ, ਕੋਈ 1 ਰੁਪਏ ਦਾ ਇਲਜ਼ਾਮ ਮੇਰੇ ਤੇ ਲਾ ਦਿਓ, ਪਰ ਮੈਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦੇਵਾਂਗਾ। ਉਹਨਾਂ ਨੂੰ ਐਂ ਲੱਗਦਾ ਜੇ ਅਸੀਂ ਨਹੀਂ ਆਵਾਂਗੇ ਨਾ, ਸ਼ਾਇਦ ਲੋਕਾਂ ਨੂੰ ਪ੍ਰੋਬਲਮ ਆਊਗੀ, ਲੋਕਾਂ ਨੂੰ ਕਚਹਿਰੀਆਂ 'ਚ ਰਜਿਸਟਰੀਆਂ ਨਹੀਂ ਹੋਣਗੀਆਂ, ਤਾਂ ਫਿਰ ਲੋਕ ਜਿਹੜੇ ਨੇ ਉਹ ਤੰਗ ਹੋਣਗੇ, ਤਾਂ ਫਿਰ ਲੋਕ ਸਰਕਾਰ ਨੂੰ ਕਹਿਣਗੇ, ਤਾਂ ਫਿਰ ਸਰਕਾਰ ਸਾਡੀ ਗੱਲ ਸੁਣੂਗੀ। ਤਾਂ ਮਤਲਬ ਬਲੈਕਮੇਲਿੰਗ ਤੁਹਾਡੇ ਬਿਨਾਂ ਵੀ ਸਰ ਸਕਦਾ। ਮੈਂ ਸਾਰਿਆਂ ਨੂੰ ਕਹਿਣਾ, ਸਮੂਹਿਕ ਛੁੱਟੀ ਲਈ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਛੁੱਟੀਆਂ ਮੁਬਾਰਕ। ਜਾਓ, ਸ਼ਿਮਲੇ ਜਾਓ, ਮਨਾਲੀ ਜਾਓ, ਜਿੱਥੇ ਮਰਜ਼ੀ ਜਾਓ।